ਰਮਨ ਸਿੰਘ ਪੰਧੇਰ ਇਹ ਸਾਡੇ ਨਾਲ ਮੌਜੂਦ ਨੇ। ਜਿਹੜੀ ਰੇਲਵੇ ਟਰੈਕ ਦੇਵੀਦਾਸਪੁਰਾ ਵਿਖੇ ਰੋਕਿਆ ਹੋਇਆ ਹੈ, ਤਾਂ ਇੱਕ ਵੱਡਾ ਪ੍ਰੋਟੈਸਟ ਉਸੇ ਵੀ ਜਾਰੀ ਹੈ। ਪੰਜਾਬ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਹੈ ਉਹ ਵੀ ਚੱਲ ਰਿਹਾ ਹੈ। ਤਾਂ ਪੰਧੇਰ ਸਾਹਿਬ ਕੋਲ ਜਾਣਕਾਰੀ ਲੈਣੀ। ਪੰਧੇਰ ਸਾਹਿਬ, ਅੱਜ ਜ਼ੋਨ ਵਾਈਜ਼ ਜਿਹੜੇ ਪੁਤਲੇ ਸਾੜ ਰਹੇ ਹੋ, ਅੱਜ ਦੇਵੀਦਾਸਪੁਰੇ ਜਿਹੜਾ ਪ੍ਰੋਟੈਸਟ ਚੱਲ ਰਿਹਾ ਉਧਰ ਚੱਲ ਰਿਹਾ, ਇਸ ਜਗ੍ਹਾ ਤੇ ਪੁਤਲੇ ਸਾੜਨ ਦਾ ਕੀ ਮਕਸਦ?
ਆ ਵੇਖੋ ਜੀ, ਅਸੀਂ ਆਪਣੇ ਅੰਦੋਲਨ ਨੂੰ ਹੋਰ ਤੇਜ਼ ਕਰ ਰਹੇ ਹਾਂ, ਤੇਜ਼ ਕਰਦੇ ਹਾਂ। ਗਾਂਹ 23 ਨੂੰ ਸਾਡਾ ਮਾਤਾਵਾਂ ਭੈਣਾਂ ਦਾ ਬਹੁਤ ਵੱਡਾ ਇਕੱਠ ਆ। ਇਹ ਤੋਂ ਗਾਹਾਂ ਲੰਮਾ ਸੰਘਰਸ਼ ਕਰਨਾ ਵਾ, ਉਹਨਾਂ 'ਚ ਫੰਡਾਂ ਦੀ ਇਕੱਠ ਕਰਨਾ ਵਾ, ਸੰਗਠਨ ਨੂੰ ਮਜ਼ਬੂਤ ਕਰਨਾ ਵਾ। ਬਹੁਤ ਸਾਰੇ ਨਵੇਂ ਪਿੰਡ ਆ ਰਹੇ ਆ। ਸੋ ਇਹ ਬਹੁਤ ਸਾਰੀਆਂ ਗੱਲਾਂ ਵਾਸਤੇ ਮੀਟਿੰਗਾਂ ਕਰਕੇ ਅੰਦੋਲਨ ਨੂੰ ਹੋਰ ਤੇਜ਼ ਕਰਨ ਦਾ ਫੈਸਲਾ ਰਿਹਾ। ਵੇਖੋ, ਆਉਣ ਵਾਲੇ ਸਮੇਂ 'ਚ ਹੋਰ ਅੰਦੋਲਨ ਤੇਜ਼ ਹੋਣਗੇ। ਸੋ ਨਿੱਜੀ ਤੌਰ ਤੇ ਵੱਡੇ ਆਗੂ ਲੋਕਾਂ 'ਚ ਜਾ ਕੇ ਉਹਨਾਂ ਦੀਆਂ ਕੋਈ ਵਿਚਾਰ ਵਟਾਂਦਰਾ ਕਰਕੇ ਉਹਨਾਂ ਨਾਲ ਉਹਨਾਂ ਦੇ ਕੋਈ ਸ਼ੰਕੇ ਗਿਲੇ ਦੂਰ ਕਰਕੇ ਉਹਨਾਂ ਦੇ ਮਨਾਂ 'ਚ ਜਿਹੜੇ ਕੋਈ ਭਰਮ ਮੀਡੀਆ 'ਚੋਂ ਜਾਂ ਸਰਕਾਰਾਂ 'ਚੋਂ ਪਾਏ ਜਾ ਰਹੇ ਆ, ਉਹ ਸਾਰੇ ਦੂਰ ਕਰਕੇ ਉਹਨਾਂ ਨੂੰ ਲੰਮਾ ਲੜਨ ਲਈ ਵੀ ਲੰਮੇ ਅੰਦੋਲਨ 'ਚੋਂ ਹੀ ਪ੍ਰਾਪਤ ਹੋ ਸਕਦਾ, ਇਹ ਏਜੰਡੇ ਤਹਿਤ ਆਏ ਆ।
ਜਿਹੜੇ ਤੁਸੀਂ ਤੁਹਾਡੇ ਕਹਿਣ ਦਾ ਮਕਸਦ ਕਿ ਦੇਵੀਦਾਸਪੁਰਾ ਵਿਖੇ ਜਿਹੜੇ ਪ੍ਰੋਟੈਸਟ ਹੈ ਉਹ ਚੱਲ ਰਹੇ, ਨਾਲ ਨਾਲ ਤੁਸੀਂ ਹੁਣ ਮੀਟਿੰਗਾਂ ਕਰ ਰਹੇ ਲੋਕਾਂ ਨੂੰ ਲਾਮਬੰਦ ਕਰਨ ਵਾਲੇ ਪਾਸੇ।
ਆਹ ਜਿਹੜਾ ਰੇਲ ਰੋਕੋ ਚੱਲ ਰਿਹਾ, ਜਿਹੜੇ ਰੇਲ ਰੋਕੋ ਤੇ ਅਸੀਂ ਗਿਣਤੀ ਆ ਉਹ ਖੁੱਲੀ ਜਾ ਰਹੀ ਆ। ਇਹ ਅੱਡ ਅੱਡ ਪ੍ਰੋਗਰਾਮ ਨੇ ਇਹਨੂੰ ਅੰਦੋਲਨ ਨੂੰ ਹੋਰ ਤੇਜ਼ ਕੀਤਾ। ਅੱਜ ਅਸੀਂ ਮਜੀਠੇ ਤੇ ਲਾਗੇ ਹਮਜੇ ਵਿੱਚ ਬਹੁਤ ਵੱਡਾ ਇਕੱਠਾ ਕਰਕੇ ਉੱਥੇ ਮੋਦੀ ਸਰਕਾਰ ਦੀ ਅਰਥੀ ਫੂਕੀ ਆ। ਅੱਜ ਅਸੀਂ ਕੰਗ ਪਿੰਡ ਦੇ ਆ ਅਟਾਰੀ ਤੇ ਆਪਾਂ ਅੰਮ੍ਰਿਤਸਰ ਦੀ ਸੜਕ ਤੇ ਖੜੇ ਆ, ਇੱਥੇ ਮੋਦੀ ਸਰਕਾਰ ਦੀ ਅਸੀਂ ਫੂਕਣ ਜਾ ਰਹੇ ਹਾਂ ਅਰਥੀ।
ਇਹ ਜਿਹੜੇ ਸਾਰੇ ਜਥੇਬੰਦੀਆਂ ਨਾਲ ਸਾਂਝਾ ਫੈਸਲਾ ਜੀ ਜਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਫੈਸਲਾ ਜਿਹੜਾ ਅੱਜ ਦੇ ਪੁਤਲੇ, ਕਿਉਂਕਿ ਵੱਖ-ਵੱਖ ਥਾਈਂ ਪੁਤਲੇ ਫੂਕ ਮੁਜ਼ਾਹਰੇ ਤੇ ਹੋ ਰਹੇ ਆ ਜੀ?
ਆ ਨਹੀਂ, ਅਸੀਂ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਇਹ ਆਪ ਦਾ ਫੈਸਲਾ ਵਾ।
ਤਾਂ ਪੰਧੇਰ ਸਾਹਿਬ, ਹੁਣ ਸੈਸ਼ਨ ਦੀ ਗੱਲ ਕਰ ਲਈਏ, ਕੱਲ ਸੈਸ਼ਨ ਦੇ ਵਿੱਚ ਬਿੱਲ ਨਹੀਂ ਸੀ ਆਇਆ, ਜਿਹੜਾ ਬਿੱਲ ਕਾਪੀਆਂ ਮੰਗਦੇ ਸੀ, ਕਿਸਾਨਾਂ ਨੇ ਵੀ ਮੰਗ ਕੀਤੀ ਸਾਨੂੰ ਖਰੜਾ ਮਿਲ ਜੇ। ਅੱਜ ਜਿਹੜਾ ਸੈਸ਼ਨ ਦੇ ਵਿੱਚ ਮੁੱਖ ਮੰਤਰੀ ਨੇ ਜਿੱਥੇ ਤਿੰਨ ਹੋਰ ਜਿਹੜੇ ਆਪਣੇ ਬਿੱਲ ਨੇ ਉਹ ਵੀ ਲੈਂਦੇ ਨੇ, ਤਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਜੀ ਇਹ ਕਹਿਣਾ ਚਾਹੁੰਦੇ ਵੀ ਜਿਹੜਾ ਉਹਨੂੰ ਪੰਜਾਬ ਸਰਕਾਰ ਨੇ ਇੱਕ ਗੋਪਨੀय ਦਸਤਾਵੇਜ਼ ਜਿਹਾ ਬਣਾਇਆ ਸੀਗਾ, ਇਹ ਠੀਕ ਨਹੀਂ ਗਾ। ਇਹ ਪੰਜਾਬ ਦੇ ਲੋਕਾਂ ਦਾ ਜਮਹੂਰੀ ਹੱਕ ਬਣਦਾ ਵੀ ਜੋ ਵੀ ਕਾਨੂੰਨ ਪਾਸ ਹੋ ਰਿਹਾ ਉਹ ਉਹਨਾਂ ਨੂੰ ਦਿੱਤਾ ਜਾਵੇ, ਉਹ ਆਪਦੇ ਵਿਚਾਰ ਰੱਖ ਸਕਣ। ਇੱਕ ਤਾਂ ਆਹ ਪੱਖ ਸੀਗਾ। ਦੂਜਾ ਜਿਹੜਾ ਕੱਲ ਹੋਇਆ ਸੀਗਾ, ਸਾਰੀਆਂ ਸਿਆਸੀ ਪਾਰਟੀਆਂ ਦਾ ਕੋਈ ਗੁੱਡ ਜੈਸਚਰ ਨਹੀਂ ਗਿਆ ਵੀ ਉਹ ਇੱਕ ਹੋ ਕੇ ਲੱਗਣਾ, ਪਾਟੋ ਧਾੜ ਦੀਆਂ ਲੱਗਦੀਆਂ, ਠੀਕ ਨਹੀਂ ਸੀ ਹੈਗਾ। ਅੱਜ ਜਿਹੜੇ ਚੀਜ਼ਾਂ ਆ ਕੇ ਨਿਕਲ ਕੇ ਆਈਆਂ ਵੀ ਉਹਨਾਂ APMC act ਵਿੱਚ ਜਿਹੜੀਆਂ ਕੋਈ ਸੋਧਾਂ ਨਹੀਂ ਕੀਤੀਆਂ, ਇਹ ਵੀ ਭੱਜੀ ਆ ਸਰਕਾਰ ਕੈਪਟਨ ਅਮਰਿੰਦਰ ਦੀ। ਇਹ ਤੋਂ ਗਾਂਹ ਸੂਬਿਆਂ ਦਾ ਵੱਧ ਅਧਿਕਾਰ ਦੇਣ ਵਾਲੀ ਮਤਾ ਵੀ ਨਹੀਂ ਪਾਸ ਕੀਤਾ ਗਿਆ, ਜਿਹੜਾ ਅਸੀਂ ਕਹਿੰਦੇ ਸੀ ਵੀ ਸੂਬਿਆਂ ਨੂੰ ਵੱਧ ਅਧਿਕਾਰ ਦਿੱਤੇ ਜਾਣ। ਇਹ ਤੋਂ ਗਾਂਹ ਉਹਦੇ ਵਿੱਚ ਇਹ ਵੀ ਨਹੀਂ ਕੀਤਾ ਗਿਆ ਵੀ ਸਾਨੂੰ ਪਰਚੇਜ ਕਰਨ ਦਾ ਹੱਕ ਦਿੱਤਾ ਜਾਏ, ਅਸੀਂ ਖਰੀਦੀਏ, ਤੇ ਸਾਨੂੰ ਵੇਚਣ ਦਾ ਅਧਿਕਾਰ ਹੱਕ ਵੀ। ਅਸੀਂ ਪਾਕਿਸਤਾਨ ਦੇ ਬਾਰਡਰ ਤੇ ਖੜੇ ਆ, ਇਹਨਾਂ ਨਾਲ ਮੁਲਕ ਨਾਲ ਟ੍ਰੇਡ ਕੀਤਾ ਜਾ ਸਕਦਾ। ਯੂਰਪ ਭਾਵੇਂ ਜੰਗ 'ਚ ਹੋਣ, ਉਹ ਟ੍ਰੇਡ ਨਹੀਂ ਕਦੀ ਬੰਦ ਕਰ ਦਿੰਦੇ। ਟ੍ਰੇਡ ਅੱਡ ਵਿਸ਼ਾ ਹੁੰਦਾ, ਰਾਜਨੀਤੀ ਅੱਡ ਵਿਸ਼ਾ ਹੁੰਦਾ। ਤੋ ਇਹ ਬਾਰਡਰ ਨੂੰ ਖੋਲ੍ਹਿਆ ਜਾਵੇ, ਸਾਨੂੰ ਹੱਕ ਹੋਵੇ ਵੀ ਅਸੀਂ ਟ੍ਰੇਡ ਕਰ ਸਕੀਏ ਕਿਸੇ ਮੁਲਕ ਨਾਲ ਵੀ। ਇੱਕ 95% ਕੇਂਦਰ ਦੇ ਟੈਕਸਾਂ ਵਿੱਚ ਸਾਡੇ ਪੰਜਾਬ ਦਾ ਹਿੱਸਾ ਵੇ। ਇਹੋ ਜਿਹੀ ਕੋਈ ਗੱਲ ਸਾਨੂੰ ਨਜ਼ਰ ਨਹੀਂ ਆਈ, ਕਮਜ਼ੋਰੀ ਦਿਖੀ ਕੈਪਟਨ ਸਰਕਾਰ ਦੀ। ਹਾਂ, ਉਹਨਾਂ ਨੇ ਇਹ 3 ਸਾਲ ਦੀ ਸਜ਼ਾ ਦਿੱਤੀ ਹੈ ਵੀ ਜਿਹੜੇ ਸਮਰਥਨ ਮੁੱਲ ਤੋਂ ਘੱਟ ਖਰੀਦਣਗੇ, ਇਹ ਚੰਗੀ ਗੱਲ ਆ। ਇਹ ਤੋਂ ਅਗਾਂਹ ਚਾਰ ਕਾਨੂੰਨ ਜਿਹੜੇ ਬਿਜਲੀ ਸੋਧ ਬਿੱਲ ਦੇ ਨਾਲ ਨਾਲ ਉਹਨਾਂ ਨੂੰ ਰੱਦ ਕਰਨ ਦਾ ਇਹ ਵੀ ਫੈਸਲਾ ਆਇਆ ਵਾ ਤੇ ਪੂਰੇ ਪੰਜਾਬ ਨੂੰ ਮੰਡੀ ਐਲਾਨ ਦਿੱਤਾ ਗਿਆ। ਤਿੰਨ ਪੱਖ ਆਏ, ਪਰ ਕ੍ਰੈਡਿਟ ਲਿਮਿਟ ਕੇਂਦਰ ਨੇ ਦੇਣੀ ਆ। ਉਹ ਸਵਾਲ ਜਿਉਂ ਦਾ ਤਿਉਂ ਖੜਾ ਵਾ, ਪਰਚੇਜ ਸੈਂਟਰ ਨੇ ਕਰਨੀ ਆ। ਇਹ ਪੱਖ ਰਹਿ ਰਿਹਾ। ਗਾਹਾਂ ਇਹ ਪੰਜਾਬ ਦੇ ਲੋਕਾਂ ਦੀ ਮੋਰਾਲੀ ਅਖਲਾਕੀ ਜਿੱਤ ਹੋਊਗੀ। ਇਹਨੂੰ ਕਹੀਏ ਵੀ ਇਹ ਕਾਨੂੰਨ ਪਾਸ ਹੋਣਾ ਕੋਈ ਕੇਂਦਰ ਦੇ ਕਾਨੂੰਨਾਂ ਤੇ ਅਸਰ ਪਿਆ, ਅਸਰ ਕੋਈ ਨਹੀਂ ਹੈਗਾ। ਇੱਕ 3 ਕਰੋੜ ਲੋਕਾਂ ਦੀ ਆਵਾਜ਼ ਆ ਜਿਹੜੀ ਸੈਂਟਰ ਤੱਕ ਪਹੁੰਚ ਰਹੀ ਆ। ਜੇ ਉਹਨਾਂ 'ਚ ਕੋਈ ਲੋਕਤੰਤਰ ਆ, ਜੇ ਬਚਿਆ ਹੋਊ ਮਾੜਾ ਮੋਟਾ, ਤਾਂ ਗੌਰ ਕਰਨਗੇ। ਦੂਸਰਾ, ਅੰਦੋਲਨ ਹੀ ਅੰਤਮ ਹੱਲ ਆ। ਇਹ ਗਾਂਹ ਗਵਰਨਰ ਕੋਲ ਜਾਣਾ, ਇਹ ਗਾਂਹ ਰਾਸ਼ਟਰਪਤੀ ਜੀ ਕੋਲ ਜਾਣਾ, ਰਾਸ਼ਟਰਪਤੀ ਨੇ ਜਗ੍ਹਾ ਸੁਪਰੀਮ ਕੋਰਟ ਦੇ ਮਾਹਰਾਂ ਦੀ ਰੇਟ, ਇਹ ਗਾਂਹ ਲੰਮਾ ਪ੍ਰੋਸੈਸ ਹੈ ਜੋ ਮਤਾ ਪਾਸ ਹੋ ਗਿਆ। ਮੇਰਾ ਸਿਰਫ ਇੰਨਾ ਕਹਿਣਾ ਵੀ ਪੰਜਾਬ ਦੇ ਲੋਕ ਗੁੰਮਰਾਹ ਨਾ ਹੋਣ, ਅੰਦੋਲਨ ਵਿੱਚ ਪਏ ਰਹਿਣ। ਅੰਦੋਲਨ ਨੇ ਹੀ ਇਹਨਾਂ ਤਿੰਨਾਂ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣਾ ਵਾ।
ਜਿਹੜੇ ਪੰਧੇਰ ਸਾਹਿਬ, ਤੁਸੀਂ ਵੀ ਖੇਤੀ ਮਾਹਰਾਂ ਨਾਲ ਲਗਾਤਾਰ ਗੱਲ ਜਿਹੜੀ ਆ ਉਹ ਕਰ ਰਹੇ ਹੋ, ਤੁਹਾਡੀਆਂ ਵੀ ਮੀਟਿੰਗਾਂ ਰੋਜ਼ ਜਿਹੜੀਆਂ ਚੱਲਦੀਆਂ ਨੇ। ਸਵਾਲ ਇਹ ਆ ਕਿ Captain Amarinder Singh ਵਿਧਾਨ ਸਭਾ ਦੇ ਵਿੱਚ ਇਹਨਾਂ ਖੇਤੀ ਆਰਡੀਨੈਂਸ ਜਿਹੜੇ ਨੇ, ਖੇਤੀ ਕਾਨੂੰਨ ਨੇ, ਇਹਨਾਂ ਨੂੰ ਰੱਦ ਕਰਨ ਦੇ ਲਈ ਕਿਹੜਾ ਵਾਜਬ ਕਦਮ ਆ ਜਿਹੜਾ ਡਾਇਰੈਕਟ ਚੁੱਕ ਦੇਣਾ ਚਾਹੀਦਾ ਜਿੱਦਾਂ ਕੇਂਦਰ ਤੇ ਅਸਰ ਹੋਵੇ ਤੁਹਾਨੂੰ?
ਦੇਖੀਏ, ਅਸੀਂ ਘੱਟ ਗਿਣਤੀ ਸਟੇਟ ਆ, ਅਸੀਂ ਹਮੇਸ਼ਾ ਰੌਲਾ ਪਾਉਂਦੇ ਆ ਵੀ ਸਾਡੇ ਫੈਡਰਲ ਢਾਂਚੇ ਨੂੰ ਤੋੜਿਆ ਜਾ ਰਿਹਾ, ਸੰਘੀ ਢਾਂਚੇ ਦੀ ਸੰਘੀ ਕੁੱਟੀ ਜਾ ਰਹੀ ਆ। ਪਰ ਅੱਜ ਤਾਂ ਮੌਕਾ ਸੀਗਾ, ਉਹ ਪਾ ਦਿੰਦੇ ਮਤਾ ਜੇ ਸਟੇਟਾਂ ਨੂੰ ਵੱਧ ਅਧਿਕਾਰ ਦਿੱਤੇ ਨੇ। ਉਹਨਾਂ ਦੀ ਕੇਂਦਰੀ ਲੀਡਰਸ਼ਿਪ ਬੋਲਦੀ ਵੀ ਜੇ ਸਾਡੀ ਕਾਂਗਰਸ ਆਊਗੀ ਤੇ ਸਟੇਟਾਂ ਨੂੰ ਵੱਧ ਕਰਾਂਗੇ, ਜਿਵੇਂ ਅਮਰੀਕਾ ਦੇ ਸਟੇਟਾਂ ਨੂੰ ਹੱਕ ਆ। ਆਤਮ ਨਿਰਭਰ ਦੀਆਂ ਗੱਲਾਂ ਹੁੰਦੀਆਂ, ਆਤਮ ਨਿਰਭਰ ਤਾਂ ਹੀ ਹੁੰਦਾ ਵੀ ਜਿਹੜਾ ਸਟੇਟ ਆ ਉਹਨੂੰ ਆਪਦੇ ਜਿਹੜੇ ਕੁਦਰਤੀ ਸੋਰਸ ਆ ਉਹਨਾਂ ਨੂੰ ਡਿਵੈਲਪ ਕਰਨ ਦਾ ਹੱਕ ਖੁਦ ਹੋਵੇ। ਸੈਂਟਰ ਆਪਣੇ ਸ਼ਕਤੀਆਂ ਦਾ ਵਿਕੇਂਦਰੀਕਰਨ ਕਰੇ, ਕੇਂਦਰੀਕਰਨ ਨਾ ਕਰੇ। ਜਿੱਤੋਂ ਕੈਪਟਨ ਸਰਕਾਰ ਨੇ ਕਮਜ਼ੋਰੀ ਵਿਖਾਲੀ ਆ। ਅਸੀਂ ਇਹ ਵੀ ਕਹਿੰਦੇ ਆ ਵੀ ਬਾਕੀ ਸੂਬਿਆਂ 'ਚ ਈਡੀ ਦੇ ਛਾਪੇ ਪੈ ਰਹੇ ਆ, ਤੁਸੀਂ ਵੇਖ ਰਹੇ ਪੰਜਾਬ 'ਚ ਕਿਉਂ ਨਹੀਂ ਪਿਆ? ਸ਼ਾਇਦ ਕਿਤੇ ਇਹ ਵੀ ਘਬਰਾਹਟ ਹੈਗੀ ਆ,
ਮਤਲਬ ਕਿਤੇ ਨਾ ਕਿਤੇ ਕੇਂਦਰ ਸਰਕਾਰ ਜਿਹੜੀ ਆ
ਪ੍ਰੈਸ਼ਰਾਈਜ਼ ਵੀ ਕਰ ਰਹੀ ਆ ਵੀ ਜੇ ਤੁਸੀਂ ਬਈ ਸਿੱਧਮ ਸਿੱਧਾ ਸਾਡੇ ਨਾਲ ਜੰਗ ਸ਼ੁਰੂ ਕੀਤੀ ਤਾਂ ਫਿਰ ਅਸੀਂ ਵੀ ਕੁਛ ਨਾ ਕੁਛ ਕਰਾਂਗੇ। ਸੋ ਇਹ ਨਹੀਂ ਹੈਗਾ ਜਿਹੜਾ ਗੱਲ ਇਹ ਕਹੀ ਜਾ ਰਹੀ ਵੀ ਇਤਿਹਾਸਕ ਫੈਸਲਾ ਵਾ, ਮੋਦੀ ਸਾਹਿਬ ਆਪਣਾ ਡੰਡੀ ਪਿੱਟਦੇ ਵੀ ਸਾਡਾ ਇਤਿਹਾਸਕ ਫੈਸਲਾ ਵਾ, ਅਕਾਲੀ ਦਲ ਕਹਿੰਦਾ ਜੀ ਸਾਡਾ ਇਤਿਹਾਸਕ ਫੈਸਲਾ ਵਾ, ਆਪ ਵਾਲੇ ਦਿੱਲੀ ਜਾ ਕਹਿੰਦੇ ਸਾਡਾ ਇਤਿਹਾਸਕ ਫੈਸਲਾ। ਹੁਣ ਇਹ ਸਾਰੇ ਇਤਿਹਾਸ ਹੀ ਬਣਾਉਣ ਡਏ ਆ। ਇਹ ਪੰਜਾਬ ਦੇ ਲੋਕ ਇਤਿਹਾਸ ਬਣਾਉਣਗੇ, ਇਹ ਪੰਜਾਬ ਦੇ ਲੋਕਾਂ ਦਾ ਇਤਿਹਾਸ ਆ, ਬਾਕੀ ਸਿਆਸੀ ਇਤਿਹਾਸ ਰੋਟੀਆਂ ਸੇਕਣ ਵਾਸਤੇ ਆ।
ਰੋਟੀਆਂ ਸੇਕਣ ਦੀ ਗੱਲ ਕੀਤੀ ਪੰਧੇਰ ਸਾਹਿਬ, ਸਿਆਸੀ ਪਾਰਟੀਆਂ ਅਚਾਨਕ ਵੀ ਜਿਹੜੀਆਂ ਜਦੋਂ ਦਾ ਪ੍ਰੋਟੈਸਟ ਕਿਸਾਨਾਂ ਦਾ ਅੰਦੋਲਨ ਸ਼ੁਰੂ ਹੋਇਆ ਉਸ ਤੋਂ ਬਾਅਦ ਅਚਾਨਕ ਇੱਕਦਮ ਸਰਗਰਮ ਹੋ ਗਈਆਂ ਸੀ, ਬਟ ਉਹ ਲਗਾਤਾਰ ਜਾਰੀ ਹੈ। ਵਿਧਾਨ ਸਭਾ ਦੇ ਵਿੱਚ ਕੋਈ ਟਰੈਕਟਰ ਤੇ ਆ ਰਿਹਾ, ਕੋਈ ਵਿਧਾਨ ਸਭਾ ਦੇ ਵਿੱਚ ਸੋ ਰਿਹਾ। ਤੁਹਾਨੂੰ ਕੀ ਲੱਗਦਾ ਕਿ ਸਾਰੀਆਂ ਪਾਰਟੀਆਂ ਦੀ ਸਿਆਸੀ ਸੁਰ ਇੱਕੋ ਜਿੰਦੇ ਨਾਲ ਜੇ ਇੱਕ ਸੁਰ ਦੇ ਵਿੱਚ ਗੱਲ ਕਰਦੇ ਆ, ਆਪਸ ਵਿੱਚ ਦੋਸ਼ ਪ੍ਰਤਿ ਜਿਹੜੇ ਇੱਕ ਦੂਜੇ ਤੇ ਲਾਉਂਦੇ, ਉਹ ਤੋਂ ਬਜਾਏ ਜੇ ਸਿੱਧੀ ਇੱਕ ਸੁਰ 'ਚ ਗੱਲ ਕਰਦੇ ਤਾਂ ਤੁਹਾਨੂੰ ਲੱਗਦਾ ਕਿ ਕੇਂਦਰ ਦੇ ਵਿੱਚ ਇਹਦਾ ਵਧੀਆ ਮੈਸੇਜ ਜਾਣਾ ਸੀਗਾ?
ਹਾਂ, ਇਹ ਵੇਖੋ ਕਿਤੇ ਵੀ ਆ, ਜੇ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਇੱਕ ਸੁਰਤਾ ਦੇ ਨਾਲ ਦਬਾਅ ਪਾਉਂਦੀਆਂ, ਆਪਦੇ ਸਿਆਸੀ ਮਤਭੇਦ ਭੁੱਲ ਕੇ, ਬੇਸ਼ੱਕ ਉਹਨਾਂ ਵਿੱਚ ਵੀ ਉਹਨਾਂ ਦੇ ਆਪਦੇ ਹਿੱਤ ਹੋਣਗੇ, ਤੇ ਇਹ ਕੇਂਦਰ ਤੇ ਚੰਗਾ ਪ੍ਰੈਸ਼ਰ ਬਣਦਾ ਵੀ ਪੰਜਾਬ ਇਕਮੱਠ ਹੋ ਕੇ ਸਿਆਸੀ ਪੱਧਰ ਤੇ ਵੀ ਤੇ ਲੋਕਾਂ ਦੇ ਪੱਧਰ ਤੇ ਵੀ ਲੜ ਰਿਹਾ। ਜਦ ਕਿ ਅਸੀਂ ਵੇਖਿਆ ਨਹੀਂ, ਕੱਲ੍ਹ ਵਾਲਾ ਤੇ ਬੜਾ ਖਿੱਚੋ ਤਾਣ ਰਹੀ ਆ ਔਰ ਸਹੀ ਉਹ ਪ੍ਰਭਾਵ ਨਹੀਂ ਗਿਆ ਸੈਂਟਰ ਤੇ।
ਜਿਹੜਾ ਕੇਂਦਰ, ਤੁਹਾਨੂੰ ਲੱਗਦਾ ਪੰਜਾਬ ਸਰਕਾਰ ਨੂੰ, ਚਲੋ ਵਿਧਾਇਕਾਂ ਨੂੰ ਜਿਹੜੇ ਬਿੱਲ ਸੀਗੇ ਉਹ ਉਹਨਾਂ ਨੂੰ ਵਿਧਾਨ ਸਭਾ 'ਚ ਮਿਲਣੇ ਸੀ, ਕਿਸਾਨਾਂ ਨਾਲ ਵੀ ਇੱਕ ਬਹਿ ਕੇ ਮੀਟਿੰਗ ਕਰਕੇ, ਜੇ ਕਿਸਾਨਾਂ ਨਾਲ ਵੀ ਜੇ ਖਰੜਾ ਹੀ ਕਿਉਂ ਤਿਆਰ ਕਰਨਾ ਸੀਗਾ ਤੇ ਕਿਸਾਨਾਂ ਨਾਲ ਬਹਿ ਕੇ ਵੀ ਗੱਲ ਹੋ ਜਾਂਦੀ ਜਾਂ ਕੋਈ ਚੰਗੇ ਵਿਚਾਰ ਚੱਲ ਜਾਂਦੇ।
ਹਾਂ, ਕਿਉਂ ਨਹੀਂ, ਮੈਂ ਕਹਿੰਦਾ ਜਮਹੂਰੀਅਤ ਆਪਾਂ ਕੇਂਦਰ ਨੂੰ ਕਹਿ ਰਹੇ ਹਾਂ ਵੀ ਤੁਸੀਂ ਬਿੱਲ ਲੁਕਾ ਛੱਡਿਆ, ਤੁਸੀਂ ਦੱਸਿਆ ਨਹੀਂ ਹੈ, ਤੁਸੀਂ ਵਿਧਾਨ ਸਭਾ ਕੋ ਰਾਇ ਨਹੀਂ ਲਈ, ਸਾਡੀ ਮਰਜ਼ੀ ਨਹੀਂ ਜਾਣੀ ਗਈ, ਰਾਤੋਂ ਰਾਤ ਪਾਸ ਕਰਤਾ, ਲੋਕਤੰਤਰ ਦਾ ਕਤਲ ਆ। ਤੁਸੀਂ ਉਹਨੂੰ ਗੋਪਨੀय ਦਸਤਾਵੇਜ਼ ਬਣਾ ਕੇ ਦੱਸਦੇ ਨਹੀਂ ਹੈ, ਆਪਦੇ ਐਮਐਲਏ ਨੂੰ ਨਹੀਂ ਦੱਸਦੇ ਹੈਗੇ। ਇਹ ਨਹੀਂ ਠੀਕ ਹੈਗਾ, ਇਹ ਜਮਹੂਰੀਅਤ ਦੇ ਉਲਟ ਕਦਮ ਹੈ ਜਿਹੜੇ ਕੈਪਟਨ ਸਰਕਾਰ ਦੇ ਸਾਨੂੰ ਦਿਖੇ ਆ। ਇਹੀ ਗੱਲਾਂ ਸੀ, ਲੋਕਾਂ ਨੂੰ ਕਿਹੜਾ ਪਤਾ ਨਹੀਂ ਸੀ ਕੀ ਤੁਸੀਂ ਨਵਾਂ ਲੈਣ ਵੀ ਜਿਹੜਾ ਤੁਸੀਂ ਨਵਾਂ ਲੈਣ ਤੇ ਇਹ ਗੱਲਾਂ ਤੇ ਰੋਜ਼ ਚੱਲ ਰਹੀਆਂ ਸੀ। ਤੁਹਾਡਾ ਤੇ ਮੀਡੀਆ ਦੇ ਵਿੱਚ ਇਹ ਸੀਗਾ, ਭਾਵੇਂ ਮਤਾ ਵੀ ਗਾਂਹ ਜਾ ਕੇ ਕਾਨੂੰਨੀ ਸ਼ਕਲ ਕਰਦਾ, ਤੁਸੀਂ ਕਹਿੰਦੇ ਅਸੀਂ ਇਹ ਐਕਟ ਇਹੋ ਜਿਹਾ ਲਿਆਵਾਂਗੇ ਜਿਹੜਾ ਜੀ ਹੁਣ ਐਕਟ ਦੇ ਬਜਾਏ ਮਤੇ ਆ ਗਏ, ਫਿਰ ਨਵਾਂ ਤਾਂ ਕੁਝ ਨਹੀਂ ਨਾ ਨਿਕਲਿਆ। ਸੋ ਇਹ ਸਾਨੂੰ ਵੀ ਇਹ ਗੱਲ ਸਹੀ ਨਹੀਂ ਲੱਗੀ।
ਪੰਜਾਬ ਸਰਕਾਰ ਦਾ ਜਿਹੜਾ ਸੈਸ਼ਨ ਸੀਗਾ ਪਹਿਲਾਂ ਇੱਕ ਦਿਨ ਦਾ, 2 ਦਿਨਾਂ ਦਾ ਹੋਇਆ, ਤੁਹਾਨੂੰ ਕੀ ਉਮੀਦ ਸੀਗੀ ਤੇ ਕੀ ਤੁਹਾਨੂੰ ਲੱਗਾ ਕਿ ਇਹ Captain Amarinder Singh ਦੀ ਸਰਕਾਰ ਨੂੰ ਵਿਧਾਨ ਸਭਾ 'ਚ ਕਰਨਾ ਚਾਹੀਦਾ ਸੀਗਾ ਤੇ ਕੀ ਨਹੀਂ ਸੀ ਕਰਨਾ ਚਾਹੀਦਾ?
ਇਹ ਸਾਰੇ ਰਲ ਰੁਲ ਕੇ ਚੱਲਦੇ ਜੀ। ਇੱਕ ਦਿਨ ਵਿਰੋਧੀ ਧਿਰਾਂ ਦਾ ਵੀ ਲਵਾ ਦਿੱਤਾ ਵਾ, ਉਦੋਂ ਬਾਅਦ ਆਪਣਾ ਲਾ ਲਿਆ ਵਾ। ਮੈਂ ਨਾ ਪੰਜਾਬ ਵਿਧਾਨ ਸਭਾ ਮਹੀਨਾ ਕਿਉਂ ਨਹੀਂ ਚੱਲਦੀ, ਉਹ ਆਪਦੇ ਏਜੰਡਿਆਂ ਤੇ ਚਰਚਾ ਕਿਉਂ ਨਹੀਂ ਕਰਦੀ ਕਦੀ ਕੋਈ ਖੁੱਲ੍ਹ ਕੇ? ਅਸਲ ਵਿੱਚ ਇਹੀ ਹੁੰਦਾ ਕਿਸੇ ਐਮਐਲਏ ਦਾ ਕੰਮ ਵੀ ਉਹ ਆਪਣੀ ਵਿਧਾਨ ਸਭਾ 'ਚ ਇਹ ਸਵਾਲ ਅਜੇ ਸਾਡੇ ਦੇਸ਼ ਕੋ ਤੇ ਪੰਜਾਬ ਕੋ ਖੜੇ ਨੇ, ਇਹ ਪੁਲੀਆਂ ਦਾ ਜਾ ਕੇ ਉਦਘਾਟਨ ਕਰਨ, ਇਹ ਗ੍ਰਾਂਟਾਂ ਪਿੰਡਾਂ 'ਚ ਵੰਡਣ, ਗਲੀਆਂ ਤੇ ਜਾ ਕੇ ਵੀਡੀਓ ਤੇ ਦਬਕੇ ਮਾਰਨ, ਸਰਪੰਚਾਂ ਨੂੰ ਦਬਕੇ ਮਾਰਨ, ਥਾਣੇਦਾਰਾਂ ਨੂੰ ਨਜਾਇਜ਼ ਐਫਆਈਆਰ ਕਰਨ, ਇਹ ਐਮਐਲਏ ਦੇ ਕੰਮ ਨਹੀਂ ਹੁੰਦੇ। ਕਿਸੇ ਕਿਸੇ ਐਮਐਲਏ ਸਾਹਿਬਾਨ ਦੇ ਵਿਧਾਇਕਾਂ ਦਾ ਕੰਮ ਹੁੰਦਾ ਵਿਧਾਨ ਸਭਾ ਦੇ ਵਿੱਚ ਆਪਣੇ ਲਾਅ ਨੂੰ ਨਵੇਂ ਲਾਅ ਲੈ ਕੇ ਆਉਣ, ਨਵੀਆਂ ਪਾਲਿਸੀਆਂ ਲੈ ਕੇ ਆਉਣ, ਜੇ ਅਫਸਰਸ਼ਾਹੀ ਗਲਤ ਕਰਦੀ ਉਹਨੂੰ ਕਾਬੂ ਕਿੱਦਾਂ ਜਾ ਸਕੇ। ਸੋ ਅਸਲ ਲੋਕਤੰਤਰ ਜਿਹੜਾ ਲੋਕਾਂ ਦਾ ਉਹ ਕਦੀ ਆਇਆ ਹੀ ਨਹੀਂ ਹੈਗਾ। ਇੱਥੇ ਸਰਮਾਏਦਾਰੀ ਪਾਰਟੀਆਂ ਕਾਬਜ਼ ਨੇ ਤੇ ਉਹ ਆਪਣੀ ਮਰਜ਼ੀ ਮੁਤਾਬਕ ਸਾਰਾ ਕੁਝ ਤੈਅ ਕਰਦੀਆਂ ਨੇ।
ਪੰਧੇਰ ਸਾਹਿਬ, ਕੇਂਦਰ ਸਰਕਾਰ ਜਿਹੜੀ ਆ ਹਾਲੇ ਵੀ ਜਿਹੜੇ ਉਹਨਾਂ ਦੇ ਸਟੇਟਮੈਂਟ ਆ ਰਹੀਆਂ ਨੇ, ਉਹ ਇਹ ਕਹਿ ਰਹੇ ਕਿਸਾਨਾਂ ਨੂੰ ਗੁੰਮਰਾਹ ਕੀਤਾ ਗਿਆ ਔਰ ਉਹ ਇੱਕ ਹੀ ਲਕੀਰ ਤੇ ਗੱਲ ਕਰ ਰਹੇ ਨੇ। ਹਾਲਾਂਕਿ ਪੰਜਾਬ ਦੇ ਵਿੱਚ ਜਿਹੜੇ ਅੰਦੋਲਨ ਦੇ ਤਹਿਤ ਕੀ ਕੀ ਰਿਜ਼ਲਟ ਆਏ, ਭਾਵੇਂ ਉਹ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਦਾ ਅਸਤੀਫਾ ਹੋਵੇ, ਐਨਡੀਏ ਨਾਲੋਂ ਗੱਠਜੋੜ ਟੁੱਟਣਾ ਹੋਵੇ, ਉਹ ਲਗਾਤਾਰ ਇਹ ਕਹਿ ਰਹੇ ਕਿ ਕਿਸਾਨਾਂ ਨੂੰ ਗੁੰਮਰਾਹ ਕੀਤਾ। ਕੀ ਤੁਸੀਂ ਬਤੌਰ ਕਿਸਾਨ ਤੁਸੀਂ ਸੋਚਦੇ ਕਿ ਤੁਹਾਨੂੰ ਕਿਸੇ ਨੇ ਗੁੰਮਰਾਹ ਕੀਤਾ ਜੀ?
ਅਸੀਂ ਤਾਂ ਸਵਾਲ ਮੁੜਵਾਂ ਕਰਦੇ ਵੀ ਚੱਲ ਕਿਸਾਨਾਂ ਦਾ ਤਾਂ ਛੱਡ ਦੋ, ਤੁਹਾਡੇ ਪਾਰਟੀ ਦੇ ਇੰਨੇ ਬੰਦੇ ਅਸਤੀਫੇ ਦੇ ਗਏ, ਤੁਹਾਡਾ ਜਨਰਲ ਸਕੱਤਰ ਪੰਜਾਬ ਦਾ ਮਾਲਵਿੰਦਰ ਕੰਗ ਅਸਤੀਫਾ ਦੇ ਗਿਆ, ਉਹਨੂੰ ਕਿੰਨੇ ਗੁੰਮਰਾਹ ਕਰਤਾ? ਉਹ ਤਾਂ ਤੁਹਾਡਾ ਆਪਣਾ ਸੀਗਾ। ਇਹਦਾ ਮਤਲਬ ਉਹਨੇ ਤੁਹਾਡੀ ਡੁੱਬਦੀ ਬੇੜੀ ਚੋਂ ਛਾਲ ਮਾਰਤੀ ਆ ਵੀ ਮੈਂ ਨਹੀਂ ਕੁੱਟ ਖਾਣੀ ਪੰਜਾਬ ਵਾਲੇ ਲੋਕਾਂ ਕੋਲ, ਮੈਂ ਤਾਂ ਚੱਲਿਆ ਕਿਸਾਨਾਂ ਦੇ ਨਾਲ। ਸੋ ਇਹ ਗੱਲ ਦਾ ਇੰਨਾ ਹੀ ਜਵਾਬ ਬੜਾ ਵਾ। ਇਸ ਕਰਕੇ ਉਹ ਕੇਂਦਰ ਸਰਕਾਰ ਆ, ਉਹ ਇੱਕ ਏਜੰਡੇ ਤਹਿਤ ਕੰਮ ਕਰ ਰਹੀ ਆ, ਉਹ ਆਪਣਾ ਕਰੀ ਜਾਵੇ, ਅਸੀਂ ਆਪਣਾ ਕਰੀ ਜਾਣੇ। ਇਹ ਦੇਸ਼ ਤੇ ਸਮਾਂ ਤੈਅ ਕਰੂਗਾ ਵੀ ਕਿਹੜੀ ਗੱਲ ਠੀਕ ਸੀ ਤੇ ਕਿਹੜੀ ਗੱਲ ਗਲਤ ਸੀਗੀ।
ਜਿਹੜੇ ਕੇਂਦਰ ਦੇ ਮੰਤਰੀ ਨੇ ਉਹ ਲਗਾਤਾਰ ਕਿਸਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਕੋਈ ਪੰਜਾਬ ਸਰਕਾਰ ਦੇ ਵੀ ਮੰਤਰੀ ਆਏ ਸੀ, ਭਾਵੇਂ ਕਿ ਕਿਸਾਨਾਂ ਦਾ ਉਹਨਾਂ ਨੇ ਕੋਲੇ ਦਾ ਪੱਖ ਰੱਖਿਆ, ਬਿਜਲੀ ਦਾ ਪੱਖ ਰੱਖਿਆ, ਕਿਸਾਨਾਂ ਦੇ ਨਾਲ ਗੱਲਬਾਤ ਜਿਹੜੀ ਆ ਹੁਣ ਤੇ ਦੂਸਰੇ ਦੌਰ ਦੀ ਵੀ ਪੰਧੇਰ ਸਾਹਿਬ ਫੇਲ ਹੋ ਗਈ ਸੀ, ਤੇ ਕੀ ਤੀਸਰੇ ਅਗਲੇ ਪੜਾਅ ਦੇ ਵਿੱਚ ਕੋਈ ਗੱਲਬਾਤ ਦੀ ਗੁੰਜਾਇਸ਼ ਕਿਸਾਨਾਂ ਵੱਲੋਂ?
ਹਾਂ, ਕੈਪਟਨ ਸਰਕਾਰ ਕੱਲੀ ਰਾਜਨੀਤੀ ਕਰਦੀ ਆ। ਉਹ ਵਿਧਾਨ ਸਭਾ ਇਜਲਾਸ 'ਚ ਗੱਲ ਕਰਨੀ ਆ ਜੀ, ਬਿੱਲ ਸਾਨੂੰ ਦੇਣਾ ਨਹੀਂ, ਜਲਦ ਕੀ ਕਰੀਏ? ਜੇ ਕਿਸਾਨ ਕਹਿੰਦੇ ਵੀ ਤੁਸੀਂ ਸਾਡੇ ਖਿਲਾਫ ਹਾਈ ਕੋਰਟ 'ਚ ਕਿਉਂ ਗਏ ਜੇ, ਉਹ ਦੱਸੋ। ਗਾਂਹ ਜਿਹੜੀਆਂ ਤੁਹਾਡੀ ਮੰਨੀਆਂ ਹੋਈਆਂ ਮੰਗਾਂ, ਤੁਹਾਡੇ ਬਹੁਤ ਸਾਰੇ ਮੁੱਦੇ, ਉਹ ਵੀ ਤਾਂ ਗੱਲਬਾਤ 'ਚ ਰੱਖੋ। ਉਹ ਜੀ ਹਜੇ ਟਾਈਮ ਨਹੀਂ ਹੈਗਾ। ਸੋ ਇਹ ਗੱਲਾਂ ਜਿਹੜਾ ਵਾ ਦੋਗਲਾਪਨ ਨਜ਼ਰ ਆਉਂਦਾ। ਅਸੀਂ ਕਹਿੰਦੇ ਡਾਕਟਰ ਮਨਟੇਕ ਸਿੰਘ ਆਹਲੂਵਾਲੀਆ ਦੀ ਰਿਪੋਰਟ ਸਾਰੀ ਨਿੱਜੀਕਰਨ ਨੂੰ ਕਰਦੀ ਆ। ਉਹ ਕਹਿ ਰਹੇ ਸੀ ਅਸੀਂ ਜੀ ਲਾਗੂ ਨਹੀਂ ਕਰਦੇ, ਤੇ ਫਿਰ ਰੱਦ ਕਰ ਦਿਓ, ਕੀ ਸਮਝ ਆਈ? ਸੋ ਇਸ ਕਰਕੇ ਕੈਪਟਨ ਸਾਹਿਬ ਵੀ ਜਿਹੜੀਆਂ ਨੀਤੀਆਂ ਮੋਦੀ ਸਾਹਿਬ ਲਾਗੂ ਕਰਦੇ, ਉਹ ਨੀਤੀਆਂ ਦੇ ਆ। ਪਾਰਟੀਆਂ ਸਾਰਿਆਂ ਦੀਆਂ ਨੀਤੀਆਂ ਇੱਕੋ ਹੀ ਆ। ਸਾਨੂੰ ਇਹ ਸੁਚੇਤ ਹੋ ਕੇ ਚੱਲਣਾ ਪਊ ਤੇ ਆਪਣੇ ਅੰਦੋਲਨ ਨਾਲ ਧਿਆਨ ਦੇਣਾ ਪਊ।
ਪੰਧੇਰ ਸਾਹਿਬ, ਅਕਾਲੀ ਦਲ ਦਾ ਸਵਾਲ ਇਹ ਆਇਆ ਸੀਗਾ, ਅਕਾਲੀ ਦਲ ਨੇ ਦੋਸ਼ ਲਾਏ ਸੀਗੇ ਕਿ ਖਰੜਾ ਤਾਂ ਨਹੀਂ ਦਿੱਤਾ ਜਾ ਰਿਹਾ ਜਾਂ ਦਿੱਲੀ ਤੋਂ ਘੰਟੀ ਵੱਜਦੀ ਆ। ਹਾਲਾਂਕਿ ਭਾਈਵਾਲ ਅਕਾਲੀ ਦਲ ਦੇ ਰਹੇ ਨੇ ਬੀਜੇਪੀ ਵਾਲੇ, ਪਰ ਦੋਸ਼ ਉਹਨਾਂ ਦੇ ਇਹ ਸੀ ਕਿ ਕੈਪਟਨ ਸਾਹਿਬ ਮੋਦੀ ਸਾਹਿਬ ਦੇ ਜਿਹੜੇ ਇਸ਼ਾਰੇ ਤੇ ਜਿਹੜੇ ਚੱਲ ਰਹੇ ਨੇ ਵਿਧਾਨ ਸਭਾ ਦੇ।
ਮੇਰੇ ਖਿਆਲ ਉਹਨਾਂ ਨੂੰ ਤੱਥ ਪੇਸ਼ ਕਰਨੇ ਚਾਹੀਦੇ ਆ, ਕੋਈ ਰੌਲਾ ਨਹੀਂ। ਜੇ ਉਹਨੂੰ ਲੱਗਦਾ ਕੋਈ ਚੀਜ਼ ਸਾਹਮਣੇ ਹੈਗੀ ਆ, ਇੱਕ ਸਿਆਸੀ ਵਾਰ ਤਾਂ ਹੈਗਾ, ਇਹ ਤਾਂ ਚੱਲਦਾ ਰਹਿੰਦਾ। ਉਹ ਇਹਨਾਂ ਤੇ ਕਰਦੇ ਆ, ਉਹ ਕਹਿੰਦੇ ਜੇ ਇਹ ਰਲੇ ਹੋਏ ਆ, ਫਿਕਸ ਮੈਚ ਖੇਡਣ ਦੇ, ਇਹ ਕਹਿੰਦੇ ਆ। ਹੁਣ ਇਹਦੇ ਤੇ ਅਸੀਂ ਕੀ ਟੀਕਾ ਟਿੱਪਣੀ ਕਰੀਏ? ਇਹ ਤਾਂ ਤੱਥ ਕੁਝ ਦੇਣ। ਉਵੇਂ ਅਸੀਂ ਕਹਿੰਦੇ ਸਾਰੇ ਰਲੇ ਹੋਏ ਆ, ਠੀਕ ਹੈ ਜੀ, ਸਾਰੇ ਇੱਕ ਦੂਜੇ ਨੂੰ ਮਿਲ ਮਿਲਾ ਕੇ ਚੱਲ ਰਹੇ ਆ ਤੇ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾ ਰਹੇ। ਵਿਰੋਧੀ ਧਿਰ ਦਾ ਚੰਗਾ ਪੱਖ ਹੁੰਦਾ ਉਹ ਸਰਕਾਰ ਦੀਆਂ ਕਮਜ਼ੋਰੀਆਂ ਕੱਢੇ ਤੇ ਤੱਥਾਂ ਸਮੇਤ ਤੱਥ ਲਿਆ ਕੇ ਆਵੇ। ਉਹਨਾਂ ਕੋਲ ਰਿਕਾਰਡਿੰਗ ਹੈਗੀ ਟੇਪ ਦੀ, ਕੁਝ ਹੋਰ ਗੱਲ ਹੈਗੀ ਤੇ ਜ਼ਰੂਰ ਪਬਲਿਕ ਦੇ ਸਾਹਮਣੇ ਰੱਖਣ।
ਐਮਐਸਪੀ ਦੀ ਗੱਲ ਕੱਲ ਅਮਿਤ ਸ਼ਾਹ ਹੋਣਾ ਨੇ ਵੀ ਕਹੀ ਕਿ ਐਮਐਸਪੀ ਕਿਤੇ ਵੀ ਖਤਮ ਹੋਣ ਦੀ ਗੱਲ ਨਹੀਂ। ਉਹਨਾਂ ਨੇ ਕਿਤੇ ਬਿਆਨ ਦਿੱਤਾ ਸੀਗਾ ਵੀ ਐਮਐਸਪੀ ਤੇ ਕਿਤੇ ਖਤਮ ਨਹੀਂ, ਮਜ਼ਬੂਤ ਕਰ ਰਹੇ ਕਿਸਾਨਾਂ ਨੂੰ ਪੰਧੇਰ ਸਾਹਿਬ। ਤਾਂ ਉਹਨਾਂ ਦੇ ਜਿਹੜੇ ਬਿਆਨ ਨੇ ਉਹ ਜਿਹੜੇ ਤੁਹਾਨੂੰ ਕਿਸਾਨਾਂ ਨੂੰ ਨਹੀਂ ਲੱਗਦੇ ਕਿ ਜਿਹੜੇ ਮਜ਼ਬੂਤ ਵੱਧ ਰਹੇ ਨੇ?
ਅਸੀਂ ਤਾਂ ਇੱਕ ਹੀ ਸਵਾਲ ਕਰਦੇ ਵੀ ਯੂਪੀ ਤੁਹਾਡੀ ਸਰਕਾਰ ਆ, ਤੁਸੀਂ ਐਮਐਸਪੀ ਦਾ ਨੁਕਸਾਨ ਨਹੀਂ ਕਰਿਆ, ਯੂਪੀ ਵਾਲੇ ਕਿਸਾਨ ਆ ਕੇ ਪੰਜਾਬ ਝੋਨਾ ਕਿਉਂ ਵੇਚ ਰਹੇ? ਤੁਹਾਡੀ ਤਾਂ ਆਪਦੀ ਸਰਕਾਰ ਆ। ਫਿਰ ਯੂਪੀ ਵਾਲੇ ਸਰਕਾਰ ਨੂੰ ਇਹਦਾ ਮਤਲਬ ਰੇਟ ਸਹੀ ਨਹੀਂ ਮਿਲਿਆ, ਉੱਥੇ 800 900 ਰੁਪਏ ਝੋਨਾ ਤੁਸੀਂ ਲੁੱਟ ਕੇ ਪੰਜਾਬ 'ਚ ਵੇਚ ਰਹੇ ਹੋ। ਤੇ ਤੁਹਾਨੂੰ ਇਹੀ ਜਵਾਬ ਬਹੁਤ ਹੈ ਵੀ APMC act ਤੁਸੀਂ ਰਹਿਣ ਹੀ ਨਹੀਂ ਦੇਣਾ। ਯੂਪੀ 'ਚ ਨਹੀਂ ਰਹਿ ਗਿਆ, ਛੱਤੀਸਗੜ੍ਹ 'ਚ ਨਹੀਂ ਰਹਿ ਗਿਆ, ਸਾਰੇ ਸਟੇਟਾਂ 'ਚ ਨਹੀਂ ਹੈਗਾ। ਹੁਣ ਪੰਜਾਬ ਦਾ ਬਚਿਆ ਸੀ, ਹਰਿਆਣੇ ਦਾ ਬਚਿਆ ਸੀ, ਤੁਸੀਂ ਇਹਨੂੰ ਡਾਕਾ ਮਾਰਨਾ। ਇਹ ਦੱਸ ਦੇਣ ਅਮਿਤ ਸ਼ਾਹ ਜੀ ਵੀ APMC act ਰੱਖਣ ਦੀ ਮੱਦ ਕਿੱਥੇ ਆ? ਚੱਲ ਉਹਨੂੰ ਤੋੜਨ ਦੀ ਮੱਦ ਕਹਿੰਦੇ ਨਹੀਂ ਹੈਗੀ, ਤੇ ਰੱਖਣ ਵਾਲੀ ਮੱਦ ਕਿੱਥੇ ਕਾਨੂੰਨ ਦੇ ਵਿੱਚ ਹੈ ਨਹੀਂ। ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਕਿਸਾਨ ਗੁੰਮਰਾਹ ਕਰਨ ਹੋਣ ਵਾਲੇ ਚੱਕਰ 'ਚ ਹੈ ਨਹੀਂ ਗੇ।
ਪੰਧੇਰ ਸਾਹਿਬ, ਜਿਹੜਾ ਇੱਕ ਦੋ ਸਵਾਲ ਹੋ ਰਹੇ, 2017 ਚ Captain Amarinder Singh ਉੱਪਰ ਵੀ ਦੋਸ਼ ਲਾਏ ਤੇ ਉਹਨਾਂ ਨੇ ਵੀ ਕਿਸਾਨਾਂ ਸੰਬੰਧੀ ਜਿਹੜੇ ਬਿੱਲ ਸੀਗੇ ਪਾਸ ਕੀਤੇ ਸੀ। 2017 ਤੋਂ ਬਾਅਦ ਜੋ ਬਿੱਲ ਵਿਧਾਨ ਸਭਾ 'ਚ ਪਾਸ ਹੋਏ ਸੀ, ਉਹਨਾਂ ਦਾ ਕਿਸਾਨਾਂ ਨੂੰ ਉਹ ਇੰਪਲੀਮੈਂਟ ਹੋ ਗਏ ਸੀ, ਨੁਕਸਾਨ ਹੋ ਰਿਹਾ ਸੀ ਕਿਸਾਨਾਂ ਦਾ ਉਹਨਾਂ ਨੂੰ ਜਾਂ ਨਹੀਂ? ਜਾਂ ਇਹਦਾ ਇਹ ਵੀ ਤੁਹਾਡੀ ਮੰਗ ਦੇ ਵਿੱਚ ਸ਼ਾਮਲ ਵੀ ਇਹ ਵੀ ਰੱਦ ਨਾਲ ਕਰ ਦਿੱਤੇ ਜਾਣ?
ਇਹ ਪਹਿਲੋਂ ਤੋਂ ਆ, ਕੇਂਦਰ ਸਰਕਾਰ ਨੇ ਇੱਕ ਦਿਨ 'ਚ ਨਹੀਂ ਨੀਤੀਆਂ ਲਿਆਂਦੀਆਂ, ਸਾਰੀਆਂ ਸਰਕਾਰਾਂ ਰਹੀਆਂ। ਇਹ 1998 ਵਿੱਚ ਵੀ ਕੁਝ ਸੋਧਾਂ ਹੋਈਆਂ, 5 'ਚ ਵੀ ਸੋਧਾਂ ਹੋਈਆਂ, 13 'ਚ ਅਕਾਲੀ ਦਲ ਨੇ ਸੋਧਾਂ ਕੀਤੀਆਂ, 17 'ਚ ਫਿਰ ਕੀਤੀਆਂ, ਪਰ ਉਹਨਾਂ ਨੂੰ ਅਸੀਂ ਕੇਂਦਰ ਦੇ ਕਾਨੂੰਨ ਨਾਲ ਨਹੀਂ ਮਿਲਾ ਸਕਦੇ। ਉਹਦੇ ਵਿੱਚ ਸਾਰਾ ਸਰਕਾਰੀ ਪ੍ਰਾਵਧਾਨ ਸੀਗਾ, ਪਰ ਉਹ ਮੰਡੀ ਦੀਆਂ ਨਿੱਜੀਕਰਨ ਦੀਆਂ ਨੀਤੀਆਂ ਨੂੰ ਉਤਸ਼ਾਹਤ ਤਾਂ ਕਰਦਾ ਸੀਗਾ। ਅਸੀਂ ਤਾਂ ਕਿਹਾ ਸੀ ਵੀ ਜਿੰਨੇ APMC act ਦੇ ਵਿੱਚ ਜੋ ਸੋਧਾਂ ਹੋਈਆਂ ਉਹਨੂੰ ਰੱਦ ਕੀਤਾ ਜਾਏ। ਕੈਪਟਨ ਸਰਕਾਰ ਇਹ ਤੋਂ ਅੱਜ ਭੱਜ ਨਿਕਲੀ ਹੈ।
ਅੱਜ ਦੇ ਵਿਧਾਨ ਸਭਾ ਜਿਹੜਾ ਸੈਸ਼ਨ ਆ, ਇਹ ਤੋਂ ਕੋਈ ਆਸ ਉਮੀਦ ਹੈਗੀ? 2 ਦਿਨ ਦਾ ਸੈਸ਼ਨ, ਕੋਈ ਉਮੀਦ ਥੋੜੀ ਬਹੁਤ ਹੋਵੇ?
ਆ ਦੇਖੋ ਜੀ, ਜਿਹੜੇ ਉਹਨਾਂ ਨੇ ਚੀਜ਼ਾਂ ਲੈ ਕੇ ਆਉਂਦੀਆਂ, ਉਹਦੇ ਨਾਲ ਅਖਲਾਕੀ ਤੌਰ ਤੇ, ਮੋਰਾਲੀ ਤੌਰ ਤੇ ਇਹ ਪੰਜਾਬ ਦੇ ਲੋਕਾਂ ਨੂੰ ਉਤਸ਼ਾਹਿਤ ਕਰੂਗਾ, ਕੇਂਦਰ ਸਰਕਾਰ ਤੇ ਇੱਕ ਪ੍ਰੈਸ਼ਰ ਬਣੂਗਾ, ਪਰ ਉਵੇਂ ਇਹ ਕਾਨੂੰਨਾਂ ਨੂੰ ਰੱਦ ਕਰਨ ਵਾਲੀ ਕੋਈ ਗੱਲ ਹੈ ਨਹੀਂਗੀ। ਜੇ ਕਾਨੂੰਨ ਰੱਦ ਕਰਨੇ ਇਹਦੇ ਪੰਜਾਬ ਦੇ ਲੋਕਾਂ ਨੇ ਆਪਦੇ ਸੰਘਰਸ਼ਾਂ 'ਚੋਂ, ਪੰਜਾਬ ਦੇ, ਹਰਿਆਣੇ ਦੇ, ਦੇਸ਼ ਦੇ ਕਿਸਾਨ ਮਜ਼ਦੂਰ ਨੇ ਜਦੋਂ ਸੜਕਾਂ ਨਾ ਛੱਡੀਆਂ, ਲਗਾਤਾਰ ਲੜਾਈ ਲੜੀ, ਤੇ ਉਹ ਉਹਨਾਂ ਦੇ ਦਬਾਅ ਹੇਠ ਕਾਨੂੰਨ ਰੱਦ ਹੋਣਗੇ।
ਜਿਹੜੇ ਭਾਜਪਾ ਦੇ ਲੀਡਰ ਨੇ ਉਹ ਇਸ ਦੇ ਵਿੱਚ ਕਹਿ ਰਹੇ ਨੇ ਕਿ ਸੰਘੀ ਢਾਂਚੇ ਨੂੰ ਖਤਰਾ ਹੈ ਜੀ, ਜਿਹੜਾ ਕੇਂਦਰ ਸਰਕਾਰ ਕਰ ਰਹੀ ਹੈ, ਜੇ ਪੰਜਾਬ 'ਚ ਅਪੋਜ਼ ਹੋ ਰਿਹਾ, ਪੰਜਾਬ ਸਰਕਾਰ ਅਪੋਜ਼ ਕਰਦੀ, ਸੰਘੀ ਢਾਂਚੇ ਨੂੰ ਖਤਰਾ ਹੈ।
ਨਹੀਂ, ਇਹ ਤਾਂ ਸੰਘੀ ਢਾਂਚੇ ਲਈ ਖੁਦ ਉਹਨਾਂ ਦਾ ਸੰਘ ਤੇ ਉਹ ਜ਼ਿੰਮੇਵਾਰ ਨੇ ਜਿਹਨਾਂ ਸੰਘੀ ਢਾਂਚੇ ਦੀ ਸੰਘੀ ਘੁੱਟ ਛੱਡੀ ਆ। ਤੇ ਜਿਹੜੇ ਸੂਬਿਆਂ ਦੇ ਵਿੱਚ ਅਸੀਂ ਖੇਤੀਬਾੜੀ ਜਾਂ ਪਾਵਰ ਸੈਕਟਰ, ਉਹਨਾਂ ਦਾ ਕੇਂਦਰੀਕਰਨ ਕਰ ਦਿੱਤਾ ਗਿਆ। ਸੋ ਇਹ ਪੱਖ ਤਾਂ ਉਹ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨ ਵੀ ਤੁਸੀਂ ਤਾਂ ਬਈ ਜਿੰਨਾ ਸਟੇਟਾਂ ਦੇ ਜਿਹੜੇ ਹੱਕ ਤੇ ਹਕੂਕ ਆ ਉਹ ਖੋ ਰਹੇ ਜੇ, ਤੁਸੀਂ ਪਹਿਲ ਕਦਮੀ ਕਰੋ, ਕਾਨੂੰਨ ਲੈ ਕੇ ਆਓ ਵੀ ਸਟੇਟਾਂ ਨੂੰ ਜਿਵੇਂ ਅਮਰੀਕਾ ਵਾਂਗ ਵੱਧ ਅਧਿਕਾਰ ਦਿੱਤੇ ਜਾਣ ਤੇ ਸਟੇਟ ਆਪਣੇ ਆਪ ਤੇ ਆਤਮ ਨਿਰਭਰ ਹੋ ਸਕਣ, ਤੇ ਜਿਹੜਾ ਨਜ਼ਲਾ ਸੈਂਟਰ ਦੇ ਖਿਲਾਫ ਸੁੱਟਿਆ ਜਾਂਦਾ ਉਹ ਸਟੇਟ ਦੇ ਲੋਕ ਸਟੇਟ ਸਰਕਾਰ ਦੇ ਖਿਲਾਫ ਸੁੱਟਣ।
ਦੇਵੀਦਾਸਪੁਰਾ ਵਿਖੇ ਜਿਹੜਾ ਪ੍ਰੋਟੈਸਟ ਹੈ ਪੰਧੇਰ ਸਾਹਿਬ ਮੇਰੇ ਜਿਹੜੇ ਇਹ 26ਵੇਂ ਦਿਨ ਦਾਖਲ ਹੋ ਗਿਆ। ਹਿੰਦੁਸਤਾਨ ਦੇ ਵਿੱਚ ਇਹ ਪਹਿਲਾ ਪ੍ਰੋਟੈਸਟ ਅਜਿਹਾ ਹੋ ਗਿਆ ਜਿਹੜਾ ਇੰਨਾ ਲੰਬਾ ਚੱਲ ਗਿਆ, ਕਿਉਂਕਿ ਜਿਹੜਾ ਰਾਜਸਥਾਨ 'ਚ ਪ੍ਰੋਟੈਸਟ ਹੋਇਆ ਸੀ ਉਹ 24 ਦਿਨ ਸ਼ਾਇਦ ਚੱਲਿਆ ਸੀਗਾ, ਤਾਂ 26 ਦਿਨ ਹੋ ਗਏ ਜਿਹੜੀਆਂ ਟ੍ਰੇਨਾਂ ਨਹੀਂ ਚੱਲੀਆਂ ਇਸ ਪਾਸੇ। ਹੁਣ ਉੱਥੇ ਕੀ ਸਟ੍ਰੈਟਜੀ ਆ, ਉੱਥੇ ਕਿੰਨੇ ਚਿਰ ਤੱਕ ਰੇਲਵੇ ਟਰੈਕ ਦੇ ਕੀ ਸੂਬਾ ਕਮੇਟੀ ਨੇ ਫੈਸਲਾ ਲਿਆ, ਕਦੋਂ ਤੱਕ ਇੱਥੇ ਧਰਨਾ ਜਿਹੜਾ ਚੱਲਦਾ ਰਹੇਗਾ?
ਅੱਜ ਹੀ 27ਵਾਂ ਦਿਨ ਹੋ ਗਿਆ ਸਾਡਾ ਰੇਲ ਰੋਕੋ ਅੰਦੋਲਨ ਦਾ। ਇਹ ਪੰਜਾਬ ਦੇ ਲੋਕਾਂ ਦਾ, ਪੰਜਾਬ ਦੀ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਉਹਦੇ ਵਰਕਰਾਂ ਦੇ, ਉਹਦੇ ਪੰਜਾਬ ਦੇ ਲੋਕਾਂ ਦੀ ਇਹ ਜਿੱਤ ਆ ਵੀ ਉਹਨੇ ਇਹ ਇਤਿਹਾਸ ਅਸਲ ਵਿੱਚ ਜਿਹੜਾ ਸਿਆਸੀ ਪਾਰਟੀਆਂ ਦੱਸ ਰਹੀਆਂ ਉਹ ਇਤਿਹਾਸ ਨਹੀਂ ਹੈਗਾ, ਇਹ ਇਤਿਹਾਸ ਆ ਵੀ ਉਹਨਾਂ ਨੇ ਤਿੰਨ ਕਾਨੂੰਨ ਰੱਦ ਕਰਾਉਣ ਵਾਸਤੇ ਰੇਲਾਂ ਦੇ ਪੱਕੇ ਬੈਠੇ ਆ, ਆਪਣੇ ਕੰਮਕਾਰ ਛੱਡ ਕੇ ਬਿਲਕੁਲ ਇਮਾਨਦਾਰੀ ਨਾਲ। ਇਹ ਉਹਨਾਂ ਨੂੰ ਪਤਾ ਕਰੋ ਤੇ ਮਰੋ ਵਾਲੀ ਪੋਜੀਸ਼ਨ ਆ, ਕਿਸੇ ਕੀਮਤ ਤੇ ਆਪਣੇ ਜ਼ਮੀਨਾਂ ਨਹੀਂ ਜਾਣ ਦੇਣਗੇ, ਕਿਸੇ ਕੀਮਤ ਤੇ ਆਪਣੀ ਖੇਤੀ ਮੰਡੀ ਨਹੀਂ ਜਾਣਗਾ, ਤੇ ਇਹਨੂੰ ਸਿਰੇ ਲਾਉਣ ਤੱਕ ਸੰਘਰਸ਼ਾਂ ਦੇ ਅੱਡ ਅੱਡ ਰੂਪ ਜਾਰੀ ਹੋਣਗੇ। ਕੱਲ ਸਾਡੀ ਸੂਬਾ ਕਮੇਟੀ ਦੀ ਸ਼ਾਮ ਨੂੰ ਮੀਟਿੰਗ ਆ, ਉਸ ਮੀਟਿੰਗ ਤੋਂ ਬਾਅਦ ਅਗਲਾ ਫੈਸਲਾ ਲਵਾਂਗੇ।
ਜਿਹੜਾ 23 ਤਰੀਕ ਨੂੰ ਇੱਕ ਮਹੀਨਾ ਹੋ ਜਾਣਾ ਆਲਮੋਸਟ ਪੰਧੇਰ ਸਾਹਿਬ, 23 ਤਰੀਕ ਨੂੰ ਜੇ ਤੁਹਾਡੀਆਂ ਮੰਗਾਂ ਮੰਨ ਲਈਆਂ ਜਾਂਦੀਆਂ ਫਿਰ ਤੇ ਚਲੋ ਪ੍ਰੋਟੈਸਟ ਦੀ ਕੋਈ ਰਹਿੰਦੀ, ਜੇ 23 ਤਰੀਕ ਤੱਕ ਮੰਨ ਲਓ ਪ੍ਰੋਟੈਸਟ ਜਾਂਦਾ ਤੁਹਾਡਾ, ਉਸ ਦਿਨ ਕੀ ਵੱਡਾ ਪ੍ਰੋਗਰਾਮ ਦਿੱਤਾ ਤੁਸੀਂ?
ਅਸੀਂ ਜੀ ਮਾਵਾਂ ਭੈਣਾਂ ਦਾ ਬਹੁਤ ਵੱਡਾ ਇਕੱਠ ਅੰਮ੍ਰਿਤਸਰ 'ਚ, ਤਰਨਤਾਰਨ 'ਚ, ਫਿਰੋਜ਼ਪੁਰ 'ਚ, ਫਾਜ਼ਿਲਕੇ 'ਚ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ ਤੇ ਆਦਿ ਪੰਜਾਬ 'ਚ ਦਿੱਤਾ ਹੋਇਆ। ਸੋ ਵੱਡਾ ਇਕੱਠ ਕਰਕੇ ਤੁਸੀਂ ਵੇਖ ਲਓ, ਔਰਤ ਸਮਾਜ ਦੇ ਵਿੱਚ ਸਮਾਜ ਦਾ ਥੰਮ ਹੁੰਦੀ ਆ। ਜੇ ਔਰਤ ਘਰਾਂ ਚੋਂ ਨਿਕਲ ਕੇ ਸਰਕਾਰ ਦੇ ਖਿਲਾਫ ਬਗਾਵਤ ਹੋਗੀ, ਇਹ ਸਰਕਾਰ ਪ੍ਰੈਸ਼ਰ ਨਹੀਂ ਚੱਲੂਗੀ, ਆਪਾਂ ਸਦੀਆਂ ਤੱਕ ਲੜ ਸਕਦੇ ਹਾਂ।
ਅੱਜ ਦੇ ਹੋਰ ਕਿਤੇ ਪ੍ਰੋਟੈਸਟ, ਸਾਰੇ ਪੰਜਾਬ ਦੇ ਵਿੱਚ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪ੍ਰੋਟੈਸਟ ਕਰ ਰਹੀ ਹੈ ਜਿਹੜੇ ਪੁਤਲਾ ਸਾਹਿਬ?
ਹਾਂ, ਆਪੋ ਆਪਣੇ ਪੱਧਰ ਤੇ ਹਰ ਜ਼ਿਲ੍ਹਾ ਫੈਸਲਾ ਕਰ ਰਿਹਾ, ਆਪਣੇ ਪੱਧਰ ਤੇ ਕੰਮ ਕਰ ਰਿਹਾ। ਅਸੀਂ ਇਹ ਤੋਂ ਗਾਹਾਂ ਚਗਾਵਾਂ ਜਾਵਾਂਗੇ, ਚਗਾਵਾਂ 'ਚ ਵੱਡਾ ਇਕੱਠ ਹੈ ਸਾਡਾ, ਵੱਡਾ ਇਕੱਠ ਕਰਕੇ ਉੱਥੇ ਰੋਸ ਮਾਰਚ ਕਰਕੇ ਮੋਦੀ ਸਰਕਾਰ ਦੀ ਅਰਥੀ ਫੂਕਾਂਗੇ।
ਧੰਨਵਾਦ ਜੀ। ਤਾਂ ਇਹ ਸਨ ਸਰਵਣ ਸਿੰਘ ਪੰਧੇਰ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਲਗਾਤਾਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਕੇਂਦਰ ਸਰਕਾਰ ਦੇ ਖਿਲਾਫ, ਤਾਂ ਪ੍ਰੋਟੈਸਟ ਜਿਹੜੇ ਜਾਰੀ ਨੇ, ਪੁਤਲਾ ਫੂਕ ਜਿਹੜਾ ਮੁਜ਼ਾਹਰਾ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਲਾਮਬੰਦ ਕਰਨਾ ਸ਼ੁਰੂ ਕਰ ਦਿੱਤਾ ਹੈ। ਹਰ ਪਿੰਡ ਦੇ ਵਿੱਚ ਭਾਵੇਂ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਦੇਵੀਦਾਸਪੁਰਾ ਵਿਖੇ ਮੌਜੂਦ ਨੇ, ਉੱਥੇ ਰੇਲਵੇ ਟਰੈਕ ਰੋਕ ਕੇ ਬੈਠੇ ਨੇ। ਵੱਖ-ਵੱਖ ਥਾਈਂ ਜਿਹੜੇ ਰਿਲਾਇੰਸ ਦੇ ਪੈਟਰੋਲ ਪੰਪ ਨੇ ਜਾਂ ਹੋਰ ਵਪਾਰਕ ਅਦਾਰੇ ਨੇ, ਕਾਰਪੋਰੇਟ ਅਦਾਰਿਆਂ ਦੇ, ਉਸ ਜਗ੍ਹਾ ਦੇ ਉੱਪਰ ਮੌਜੂਦ ਨੇ। ਪਰ ਸਰਵਣ ਸਿੰਘ ਪੰਧੇਰ ਨੇ ਅੱਜ ਦੱਸਿਆ ਕਿ ਜ਼ੋਨ ਵਾਈਜ਼ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜ਼ੋਨ ਵਾਈਜ਼ ਵੱਖ-ਵੱਖ ਪਿੰਡਾਂ 'ਚ ਜਾ ਕੇ ਮੋਦੀ ਸਰਕਾਰ ਦੇ ਪੁਤਲੇ ਜਿਹੜੇ ਸਾੜੇ ਜਾ ਰਹੇ ਨੇ। ਤਾਂ ਇੱਕ ਮਹੀਨਾ, 23 ਅਕਤੂਬਰ ਨੂੰ ਇੱਕ ਮਹੀਨਾ ਹੋ ਜਾਏਗਾ ਇਸ ਪ੍ਰੋਟੈਸਟ ਨੂੰ, ਜਿਸ ਦੇ ਤਹਿਤ ਕਿਸਾਨਾਂ ਵੱਲੋਂ ਕੇਂਦਰ ਦੇ ਖਿਲਾਫ ਜੋ ਮੋਰਚਾ ਖੋਲ੍ਹਿਆ ਗਿਆ ਹੈ। ਤਾਂ ਕਿਸਾਨ ਜਿਹੜੇ ਇਸ ਹਾਲਤ ਦੇ ਵਿੱਚ ਨੇ, ਉਹ ਪਿੱਛੇ ਹਟਣ ਨੂੰ ਤਿਆਰ ਨਹੀਂ ਹਨ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਕਿਸਾਨਾਂ ਦੀ ਮੰਗ ਹੈ ਕਿ ਜ਼ਿੰਦਗੀ ਜਿਉਣ ਮਰਨ ਦਾ ਸਵਾਲ ਬਣਿਆ ਹੈ।